ਨਾ ਪਹਿਲਾਂ ਵਾਂਗੂ ਯਾਰ ਨੇ ਮਿਲਦੇ, ਨਾ ਹੀ ਰਿਸ਼ਤੇਦਾਰ ਨੇ ਮਿਲਦੇ, ਨਾ ਸਾਂਝੇ ਪਰਿਵਾਰ ਨੇ ਮਿਲਦੇ, ਓਏ ਖੜਕਦੇ ਰਹਿੰਦੇ ਭਾਂਡੇ। ਮੁਹੱਬਤਾਂ ਘਟ ਗਈਆਂ, ਪਿਆਰ ਸੁੰਗੜਦੇ ਜਾਂਦੇ। ਮੁਹੱਬਤਾਂ ਘਟ ਗਈਆਂ, ਓਏ ਪਿਆਰ ਸੁੰਗੜਦੇ ਜਾਂਦੇ। ਸਕਿਆਂ ਦੀ ਜੇ ਗੱਲ ਤਾਂ ਕਰੀਏ, ਕਾਹਦੀ ਫੋਕੀ ਹਾਮੀ ਭਰੀਏ, ਉਂਝ ਤਾਂ ਭਾਵੇਂ ਸਕੇ ਨੇ ਹੁੰਦੇ, ਪਰ ਇੱਕ ਦੂਜੇ ਨੂੰ ਵੇਖ ਨਾ ਜਰੀਏ। ਸੱਚੀ ਗੱਲ ਜੇ ਮੂੰਹ ਤੇ ਕਹੀਏ, ਓਏ ਰੁੱਸ ਰੁੱਸ ਘਰ ਨੂੰ ਜਾਂਦੇ। ਮੁਹੱਬਤਾਂ ਘਟ ਗਈਆਂ, ਪਿਆਰ ਸੁੰਗੜਦੇ ਜਾਂਦੇ। ਮੁਹੱਬਤਾਂ ਘਟ ਗਈਆਂ, ਓਏ ਪਿਆਰ ਸੁੰਗੜਦੇ ਜਾਂਦੇ। ਨੋਹਾਂ ਘਰ ਵਿੱਚ ਪੜ੍ਹੀਆਂ ਆਈਆਂ, ਸੋਹਣੀਆਂ ਵੀ ਸੀ ਬੜੀਆਂ ਆਈਆਂ, ਸੰਸਕਾਰ ਪੱਖੋਂ ਤਾਂ ਜਮਾਂ ਹੀ ਖਾਲੀ, ਬਸ ਅੱਗ ਦੇ ਵਾਂਗੂ ਸੜੀਆਂ ਆਈਆਂ। ਓਏ ਬੁੱਢੇ ਮਾਪੇ ਘਰ ਚੋਂ ਕੱਢਤੇ, ਜਿਉਂ ਕੱਢੀ ਦੇ ਢਾਂਡੇ। ਮੁਹੱਬਤਾਂ ਘਟ ਗਈਆਂ, ਪਿਆਰ ਸੁੰਗੜਦੇ ਜਾਂਦੇ। ਮੁਹੱਬਤਾਂ ਘਟ ਗਈਆਂ, ਓਏ ਪਿਆਰ ਸੁੰਗੜਦੇ ਜਾਂਦੇ। ਰੰਗ 'ਚ ਭੰਗ ਕੁਝ ਲੀਡਰ ਪਾ ਗਏ, ਭਾਈ ਦੇ ਨਾਲ ਭਾਈ ਲੜਾ ਗਏ। ਇੱਕ ਸੱਚੀ ਗੱਲ ਹੋਰ ਮੈਂ ਦੱਸਾਂ, ਕੁਝ ਰਿਸ਼ਤੇ ਮੋਬਾਈਲ ਵੀ ਖਾ ਗਏ। ਨਾ ਸਾਰਾ ਟੱਬਰ ਜੁੜ ਕੇ ਬਹਿੰਦਾ, ਬਸ ਮੋਬਾਈਲ ਹੀ ਵੇਖੀ ਜਾਂਦੇ। ਮੁਹੱਬਤਾਂ ਘਟ ਗਈਆਂ, ਓਏ ਪਿਆਰ ਸੁੰਗੜਦੇ ਜਾਂਦੇ। ਮੁਹੱਬਤਾਂ ਘਟ ਗਈਆਂ, ਪਿਆਰ ਸੁੰਗੜਦੇ ਜਾਂਦੇ। ਸੱਥ ਵੀ ਅੱਜ ਕੱਲ੍ਹ ਵਿਹਲੀ ਪਈ ਐ, ਸੁੰਨੀ ਜਮਾਂ ਹਵੇਲੀ ਪਈ ਐ। ਪੁੱਤ ਬਗਾਨੇ ਦੇਸ਼ ਪਹੁੰਚ ਗਏ, ਘਰ ਵਿੱਚ ਮਾਂ ਇਕੱਲੀ ਪਈ ਐ। ਪਾਣੀ ਪੁੱਛਣ ਵਾਲਾ ਕੋਈ ਨਾ, ਖੁੱਲ੍ਹੇ ਵਾਲ ਨਾ ਲੱਭਣ ਪਰਾਂਦੇ। ਮੁਹੱਬਤਾਂ ਘਟ ਗਈਆਂ, ਪਿਆਰ ਸੁੰਗੜਦੇ ਜਾਂਦੇ। ਮੁਹੱਬਤਾਂ ਘਟ ਗਈਆਂ, ਓਏ ਪਿਆਰ ਸੁੰਗੜਦੇ ਜਾਂਦੇ। Gurlal Loolbai ਫਿਕਰਾਂ ਵਿੱਚ ਹੈ, ਓਏ ਕਲਯੁਗ ਆਖਰ ਸਿਖਰਾਂ ਵਿੱਚ ਹੈ। ਫੁੱਲਾਂ ਤੇ ਸੀ ਕਾਟੋ ਜਿਹੜੀ, ਅੱਜ ਕੱਲ੍ਹ ਫਸ ਗਈ ਕਿੱਕਰਾਂ ਦੇ ਵਿੱਚ ਹੈ। ਵੱਡ ਵਡੇਰੇ ਤੱਕਦੇ ਰਹਿ ਗਏ, ਓਏ ਵੱਡ ਵਡੇਰੇ ਤੱਕਦੇ ਰਹਿ ਗਏ, ਹੱਥ ਚੋਂ ਤੋਤੇ ਉੱਡਦੇ ਜਾਂਦੇ। ਮੁਹੱਬਤਾਂ ਘਟ ਗਈਆਂ, ਓਏ ਪਿਆਰ ਸੁੰਗੜਦੇ ਜਾਂਦੇ। ਮੁਹੱਬਤਾਂ ਘਟ ਗਈਆਂ, ਓਏ ਪਿਆਰ ਸੁੰਗੜਦੇ ਜਾਂਦੇ। ਲੈ ਵੀ ਦੋਸਤੋ, ਪਹਿਲਾਂ ਵੀ ਤੁਸੀਂ ਮੇਰੀਆਂ ਕਵਿਤਾਵਾਂ ਨੂੰ ਬਹੁਤ ਸਾਰਾ ਪਿਆਰ ਬਖਸ਼ਦੇ ਹੋ। ਉਮੀਦ ਕਰਦਾ ਹਾਂ ਵੀ ਇਸ ਰਚਨਾ ਵੀ ਪਸੰਦ ਆਊਗੀ ਤੁਹਾਡੇ। ਤਾਂ ਇਹਨੂੰ ਵੱਧ ਤੋਂ ਵੱਧ ਲਾਈਕ, ਕਮੈਂਟ, ਸ਼ੇਅਰ ਕਰਨਾ ਤੇ ਪੂਰੀ ਸਪੋਰਟ ਕਰਨਾ ਦੋਸਤੋ। ਉਮੀਦ ਰੱਖਦਾ ਵੀ ਆਪ ਵੱਧ ਤੋਂ ਵੱਧ ਆਪਣਾ ਸਹਿਯੋਗ ਕਰੋਗੇ। ਤਾਂ ਅਗਲੀ ਰਚਨਾ ਵੀ ਤੁਹਾਡੇ ਬਹੁਤ ਜਲਦੀ ਪੇਸ਼ ਕਰਨ ਵਾਲੇ ਹਾਂ। ਤੇ thank you ਦੋਸਤੋ, ਬਹੁਤ ਬਹੁਤ ਧੰਨਵਾਦ, ਸ਼ੁਕਰੀਆ।